ਦੱਸ ਦਿੰਦਾ, ਇੱਕ ਜਗ੍ਹਾ ਤੇ ਵੀ ਸਾਡਾ ਇੱਕ ਰਿਸ਼ਤੇਦਾਰ ਆ ਤੇ ਉਹਨੇ ਕਰਾਉਣੀ ਸੀ ਰਜਿਸਟਰੀ। ਰਜਿਸਟਰੀ ਵਾਸਤੇ ਆੜ੍ਹਤੀਏ ਨੂੰ ਲਾਤਾ ਫੋਨ, ਬਾਊ ਜੀ ਇੱਕ ਤਾਂ 20 ਲੱਖ ਰੁਪਈਆ ਚਾਹੀਦਾ ਤੇ 2 ਕਿੱਲਿਆਂ ਦੀ ਆਪਾਂ ਰਜਿਸਟਰੀ ਕਰਾਉਣੀ ਤੇ ਇੱਕ ਆਪਾਂ ਕਰਾਈਏ ਕਿੱਥੋਂ? ਉਹ ਕਹਿੰਦਾ ਜੀ ਆ ਜਾਓ ਇੱਥੋਂ ਕਰਾ ਲਓ, ਆਪਣੇ ਬੰਦੇ ਹੀ ਆ। ਉਹਨੇ ਆਪਦੇ ਬੰਦੇ ਕੋਲੇ ਭੇਜਤਾ ਤੇ ਉਹਨੂੰ ਫੋਨ ਕਰਤਾ ਵੀ ਇੱਦਾਂ ਦਾ ਕਰਕੇ ਆਪਣੇ ਬੰਦੇ ਆਉਂਦੇ ਪਏ ਤੇ ਰੁਪਈਆ 60,000 ਵੱਧ ਮੰਗ ਲਈ। ਹੁਣ ਜ਼ਿਮੀਂਦਾਰ ਦਾ ਆੜ੍ਹਤੀਏ ਤੇ ਭਰੋਸਾ, ਉਹਨੇ ਉੱਥੇ ਜਾ ਕੇ ਕੋਈ ਗੱਲ ਨਹੀਂ ਕੀਤੀ, ਕਿਉਂਕਿ ਆਪਾਂ ਜਿਹੜਾ ਆੜ੍ਹਤੀਆ ਕਰਦੇ ਆਪਾਂ ਨੂੰ ਸਤਨਾਮ ਹੀ ਆ, ਆਪਾਂ ਕਹਿ ਦਿੰਦੇ ਵੀ ਜੋ ਕਰਤਾ ਸਹੀ ਕਰਤਾ। ਉੱਥੇ ਜਾ ਕੇ ਉਹਨੇ ਉਵੇਂ ਭਰ ਕੇ ਰਜਿਸਟਰੀ ਕਰਾ ਕੇ ਹੋ ਗਿਆ। ਤੇ ਜਦੋਂ ਇੱਕ ਦਿਨ ਫੇਰ ਜ਼ਿਮੀਂਦਾਰ ਕਿਸੇ ਹੋਰ ਨਾਲ ਗਵਾਹ ਬਣ ਕੇ ਰਜਿਸਟਰੀ ਕਰਾਉਣ ਗਿਆ ਉਹਨੇ ਕਿੱਲਿਆਂ ਦੀ, ਉੱਥੇ ਜਾ ਕੇ ਉਹਨੇ ਦੇਖਿਆ ਵੀ 60,000 ਰੁਪਈਆ ਘੱਟ ਯਾਰ, ਮੇਰੇ ਤੋਂ ਉਹਨਾਂ ਨੇ 60,000 ਰੁਪਈਆ ਵੱਧ ਲੈ ਲਿਆ। ਉਹ ਅਗਲੇ ਦਿਨ ਬੰਦਾ ਲੈ ਕੇ ਜਾ ਠੁੱਕਿਆ ਉੱਥੇ, ਹਾਂ ਵੀ ਤੂੰ 60,000 ਰੁਪਈਆ ਕਿਵੇਂ ਵੱਧ ਲਿਆ ਵੀ, ਇੰਨੀ ਸਰਕਾਰੀ ਫੀਸ ਇਹ ਵੋ। ਉਹ ਅਰਜੀ ਨਵੀਸ ਦਾ ਘਬਰਾ ਗਿਆ। ਉਹ ਕਹਿੰਦਾ ਤੂੰ ਐਂ ਕਰ, ਮੇਰੇ ਨਾਲ ਜਿੱਦਣ ਤੋਂ ਪਹਿਲਾਂ ਤੂੰ ਆਪਦੇ ਆੜ੍ਹਤੀਏ ਕੋਲੇ ਜਾ ਕੇ ਉਹਨੂੰ ਇਹ ਗੱਲ ਕਹਿ ਦੀ ਵੀ ਇਸ ਬੰਦੇ ਨੇ 60,000 ਰੁਪਈਆ ਵੱਧ ਕਿਉਂ ਲਿਆ, ਤੈਨੂੰ ਜਵਾਬ ਮਿਲ ਜਾਏਗਾ। ਉੱਥੋਂ ਉਹਨਾਂ ਨੂੰ ਡਾਊਟ ਹੋ ਗਿਆ ਵੀ ਯਾਰ ਆੜ੍ਹਤੀਆ ਕਾਣਾ। ਫਿਰ ਉਹ ਗਏ ਆੜ੍ਹਤ ਤੇ, ਉਹਨੂੰ ਕਹਿੰਦੇ ਵੀ ਉਹ ਤਾਂ ਕਹਿੰਦਾ ਵੀ 60,000 ਰੁਪਈਆ ਇਹ ਬਾਊ ਨੂੰ ਪੁੱਛੋ। ਜਦੋਂ ਬਾਊ ਨੂੰ ਪਤਾ ਲੱਗਿਆ, ਉਹਨੇ ਕੀ ਕੀਤਾ, ਚੁੱਪ ਕਰਕੇ 60,000 ਕੱਢ ਕੇ ਟੇਬਲ ਤੇ ਰੱਖਤਾ ਤੇ ਉਹਨੂੰ ਕਹਿੰਦਾ ਆਹ ਚੱਕ 60,000 ਰੁਪਈਆ ਤੂੰ ਲੈ ਜਾ। ਉਹ ਕਹਿੰਦਾ ਬਾਊ ਜੀ ਤੁਸੀਂ ਚੰਗੀ ਕੀਤੀ ਆ। ਕਹਿੰਦਾ ਯਾਰ ਤੈਨੂੰ ਮੈਂ ਪੈਸੇ ਦੇਤੇ ਆ, ਮੈਂ ਕੀ ਚੰਗੀ ਕੀਤੀ ਆ? ਕਹਿੰਦਾ ਤੁਹਾਡੇ ਤੇ ਅਸੀਂ ਵਿਸ਼ਵਾਸ ਕਰਦੇ ਆ। ਤਾਂ ਦੋਸਤੋ ਉੱਥੇ ਵੇਖ ਲਓ ਵੀ ਆੜ੍ਹਤੀਆ ਝੂਠਾ ਪੈ ਗਿਆ, ਹਨਾ। ਇਹ ਸੱਚੀਆਂ ਕਹਾਣੀਆਂ ਨੇ, ਸੱਚੀਆਂ ਗੱਲਾਂ ਦੱਸਦਾ ਮੈਂ ਤੁਹਾਨੂੰ। ਤਾਂ ਦੋਸਤੋ ਜਦੋਂ ਵੀ ਆੜ੍ਹਤੀਏ ਤੇ ਵਿਸ਼ਵਾਸ ਕਰਨਾ ਜ਼ਰੂਰੀ ਆ, ਮੈਂ ਇਹ ਨਹੀਂ ਕਹਿੰਦਾ ਗਾ, ਕਿਉਂਕਿ ਆੜ੍ਹਤੀਆ ਆਪਣੇ ਸਿਰ ਤੇ ਵੀ ਪਲਦਾ। ਜੇਕਰ ਆਪਣੇ ਕੋਲੇ ਫਸਲ ਆ ਤੇ ਤਾਂ ਹੀ ਆੜ੍ਹਤੀਆ, ਤੇ ਜੇਕਰ ਆੜ੍ਹਤੀਆ ਤੇ ਤਾਂ ਹੀ ਕਿਸਾਨ ਆ, ਜ਼ਿਮੀਂਦਾਰ ਆ, ਕਿਉਂਕਿ ਬਾਊ ਤੋਂ ਹੀ ਆਪਾਂ ਨੂੰ ਪੈਸੇ ਮਿਲਣੇ ਨੇ। ਆਪਾਂ ਦੋਵੇਂ ਇੱਕ ਦੂਜੇ ਤੇ ਨਿਰਭਰ ਆ। ਹਰ ਇੱਕ ਆੜ੍ਹਤੀਆ ਇਹੋ ਜਿਹੇ ਆੜ੍ਹਤੀ ਵਰਗਾ ਨਹੀਂ ਹੁੰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਿਸੇ ਆੜ੍ਹਤੀ ਨੂੰ ਮੈਂ ਮਾੜਾ ਨਹੀਂ ਕਹਿੰਦਾ, ਪਰ ਕੁਝ ਕੁ ਆੜ੍ਹਤੀਏ ਮਾੜੇ ਵੀ ਆ, ਕੁਝ ਕੁ ਜ਼ਿਮੀਂਦਾਰ ਵੀ ਮਾੜੇ ਆ। ਇਹ ਨਹੀਂ ਕਹਿੰਦਾ, ਜ਼ਿਮੀਂਦਾਰ ਵੀ ਪੈਸੇ ਨੱਪੀ ਖੜੇ ਆੜ੍ਹਤੀਆਂ ਦੇ, ਤੇ ਪਰ ਆੜ੍ਹਤੀਏ ਵੀ ਦੀਵਾ ਜਗਾ ਕੇ ਭੱਜ ਜਾਂਦੇ ਨੇ, ਠੀਕ ਹੈ ਕਿ ਨਹੀਂ? ਆੜ੍ਹਤੀਏ ਵੀ ਕਿਸੇ ਤੋਂ ਘੱਟ ਨਹੀਂ, ਦੋਵੇਂ 50-50 ਮੰਨ ਕੇ ਚੱਲਦੇ ਆ। ਪਰ ਦੋਸਤੋ ਜਿੰਨਾ ਮਰਜ਼ੀ ਵਿਸ਼ਵਾਸ ਹੋਵੇ, FD ਵਗੈਰਾ ਤੁਸੀਂ ਆਪ ਕਰਾਇਆ ਕਰੋ ਪਤਾ ਕਰਕੇ ਆਪਦੇ ਖਾਤੇ 'ਚ, ਆੜ੍ਹਤੀਏ ਤੇ ਨਿਰਭਰ ਨਾ ਰਿਹਾ ਕਰੋ। ਚਾਹੇ ਰਜਿਸਟਰੀ ਕਰਾਉਣੀ ਹੁੰਦੀ ਹੈ ਤਾਂ 2-3 ਅਰਜੀ ਨਵੀਸਾਂ ਤੋਂ ਪਤਾ ਕਰ ਲਿਆ ਕਰੋ, 2-3 ਵਕੀਲਾਂ ਤੋਂ ਪਤਾ ਕਰ ਲਿਆ ਕਰੋ ਵੀ ਕੀ ਖਰਚਾ ਚੱਲਦਾ, ਤੁਹਾਨੂੰ ਪਤਾ ਲੱਗ ਜਾਏਗਾ। ਨਿਰਾ ਪੂਰਾ ਦੂਜੇ ਬੰਦੇ ਤੇ ਡਿਪੈਂਡ ਨਾ ਰਹੋ, ਕਿਉਂਕਿ ਜਦੋਂ ਤੁਸੀਂ ਦੂਜਾ ਬੰਦਾ ਪਾ ਲੈਂਦੇ ਆ ਤੇ ਉਹਨੇ ਕਿਤੇ ਨਾ ਕਿਤੇ ਤੁਹਾਨੂੰ ਰਗੜਾ ਲਾਉਣਾ ਹੀ ਲਾਉਣਾ।